ਪੰਜਾਬ ਦੇ ਵਿੱਚੋਂ ਵੀਆਈਪੀ ਕਲਚਰ ਦੀਆਂ ਜੜ੍ਹਾਂ ਪੁੱਟਣ ਦਾ ਨਾਅਰਾ ਦੇ ਕੇ ਆਈ ਆਮ ਆਦਮੀ ਪਾਰਟੀ ਅੱਜ ਕੱਲ੍ਹ ਕਿੰਨਾ ਮਹਿੰਗਾ ਖਾਣਾ ਖਾ ਰਹੀ ਹੈ। ਰੈਲੀ ਦੇ ਉੱਤੇ ਇੱਕ ਪਲੇਟ ਕਿੰਨੇ ਹਜ਼ਾਰਾਂ ਕਰੋੜਾਂ ਦੀ ਆ ਰਹੀ ਹੈ, ਇਹਦਾ ਵੱਡਾ ਖੁਲਾਸਾ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਸਟੇਜ ਤੇ ਖੜ੍ਹ ਕੇ ਗੱਲਾਂ ਹੋਰ ਕਰਦੇ ਐ ਤੇ ਖਾਣ ਵੇਲੇ ਬੜੀਆਂ ਮਹਿੰਗੀਆਂ ਪਲੇਟਾਂ 'ਚ ਖਾਂਦੇ ਐ। ਗੱਲਾਂ ਕਰਨੀਆਂ ਰੰਗਲੇ ਪੰਜਾਬ ਬਣਾਉਣ ਦੀਆਂ ਤੇ ਇੱਕ ਰੈਲੀ ਦੇ ਉੱਤੇ ਹਜ਼ਾਰਾਂ ਰੁਪਇਆ ਲੁਟਾ ਦੇਣਾ, ਇਹ ਕਿੱਧਰ ਦੀ ਤਰਕ ਸੰਗਤਤਾ ਹੈ? ਮੁੱਖ ਮੰਤਰੀ ਭਗਵੰਤ ਮਾਨ ਦੀਆਂ ਗੱਲਾਂ ਤੇ ਕਰਨੀ ਕਥਨੀ 'ਚ ਫਰਕ ਤੁਹਾਨੂੰ ਸਾਫ਼ ਵਿਖਾਈ ਦਿੰਦਾ ਹੈ ਤੇ ਸਾਰੀ ਕਹਾਣੀ ਮੈਂ ਤੁਹਾਨੂੰ ਖੋਲ੍ਹ ਕੇ ਸੁਣਾਉਣਾ ਉਸ ਮੌੜ ਰੈਲੀ ਦੀ, ਜਿੱਥੇ ਹਜ਼ਾਰਾਂ ਰੁਪਇਆਂ ਦੀਆਂ ਪਲੇਟਾਂ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਨੇ ਸਣੇ ਮੁੱਖ ਮੰਤਰੀ ਭਗਵੰਤ ਮਾਨ ਖਾਣਾ ਖਾਧਾ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲਗਭਗ 2014 ਤੋਂ ਅਤੇ ਮੁੱਖ ਮੰਤਰੀ ਭਗਵੰਤ ਮਾਨ ਉਸ ਵੇਲੇ ਤੋਂ ਜਦੋਂ ਅਸੀਂ ਉਹਨਾਂ ਨੂੰ ਸੰਗਰੂਰ, ਲੌਂਗੋਵਾਲ ਜਾਂ ਆਸੇ-ਪਾਸੇ ਦੇ ਇਲਾਕਿਆਂ ਦੇ ਵਿੱਚ ਸਟੇਜਾਂ ਤੇ ਬੋਲਦੇ ਸੁਣਦੇ ਸੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਸੱਜੇ ਜਾਂ ਖੱਬੇ ਮਨਪ੍ਰੀਤ ਸਿੰਘ ਬਾਦਲ ਨੂੰ ਬਿਠਾ ਕੇ ਪੰਜਾਬ ਦੇ ਵਿੱਚ ਸਿਆਸੀ ਇਨਕਲਾਬ ਲਿਆਉਣ ਦੀਆਂ ਗੱਲਾਂ ਕਰਦੇ ਸੀ ਤੇ ਕਹਿੰਦੇ ਸੀ ਕਿ ਇੱਥੇ ਜਿਹੜਾ ਮੁੱਖ ਮੰਤਰੀ ਵੀ ਜਿਹੜਾ ਉਹ ਸਿਲੰਡਰ ਭਰਾਉਣ ਦੇ ਲਈ ਲਾਈਨ ਦੇ ਵਿੱਚ ਲੱਗਿਆ ਕਰੂਗਾ, ਮੁੱਖ ਮੰਤਰੀ ਵੀ ਆਮ ਲੋਕਾਂ ਵਾਂਗੂ ਕਚਹਿਰੀ 'ਚ ਆ ਕੇ ਆਪਣੇ ਦਸਤਖਤ ਕਰਵਾਇਆ ਕਰੂਗਾ, ਮੁੱਖ ਮੰਤਰੀ ਆਪਣੇ ਘਰ ਦੀ ਰਸੋਈ 'ਚ ਬਣੀ ਰੋਟੀ ਖਾਇਆ ਕਰੂਗਾ। ਪਰ ਹੁਣ ਸਥਿਤੀਆਂ ਬਦਲ ਗਈਆਂ ਨੇ। ਪਰ ਹੁਣ ਮੁੱਖ ਮੰਤਰੀ ਖੁਦ ਭਗਵੰਤ ਮਾਨ ਨੇ ਪਿਛਲੀਆਂ ਸਰਕਾਰਾਂ ਤੇ ਲੁੱਟਣ ਖਸੁੱਟਣ ਦਾ ਇਲਜ਼ਾਮ ਲਾਉਂਦਿਆਂ ਵੀਆਈਪੀ ਕਲਚਰ ਦੇ ਉੱਤੇ ਸਿਆਸੀ ਆਗੂਆਂ ਦੀ ਐਸ਼ਪਰਸਤੀ ਨੂੰ ਜਿਹੜਾ ਨਿੰਦਣ ਵਾਲੇ ਅੱਜ ਖੁਦ ਐਸ਼ਪਰਸਤੀ ਕਰਦੇ ਵਿਖਦੇ ਨੇ। ਮਾਮਲਾ ਮੌੜ ਰੈਲੀ ਦਾ। ਮੌੜ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਕਹਿ ਲਓ ਜਾਂ ਪੰਜਾਬ ਸਰਕਾਰ ਦੀ ਕਹਿ ਲਓ, ਰਲਗੱਡ ਜਿਹਾ ਕੰਮ ਸੀ, ਪਤਾ ਨਹੀਂ ਲੱਗਦਾ ਕਿਹਦੀ ਰੈਲੀ ਸੀ, ਕਹਿ ਲਓ ਜੋ ਮਰਜ਼ੀ, ਉਹ ਤੁਹਾਡੀ ਇੱਛਾ ਆ। ਉਸ ਰੈਲੀ ਦੇ ਵਿੱਚ ਜਿਹੜਾ ਖਾਣਾ ਪਰੋਸਿਆ ਗਿਆ, ਜਿਹੜਾ ਉੱਤੇ ਖਰਚਾ ਆਇਆ, ਉਸ ਨੂੰ ਲੈ ਕੇ ਜਿਹੜੇ ਖੁਲਾਸੇ ਹੋਏ ਨੇ, ਤੁਹਾਡੇ ਕੰਨਾਂ ਦੇ ਵਿੱਚੋਂ ਵੀ ਉਹ ਧੂੰਆਂ ਕੱਢ ਦੇਣਗੇ। ਸੂਬੇ 'ਚ ਪਹਿਲਾਂ ਰਹੀਆਂ ਸਰਕਾਰਾਂ ਤੇ ਸਰਕਾਰੀ ਖਜ਼ਾਨੇ ਦੀ ਲੁੱਟ ਕਰਨ ਦੇ ਦੋਸ਼ ਮੜ੍ਹਨ ਅਤੇ ਆਪਣੇ ਆਪ ਨੂੰ ਅਤੀ ਕੱਟੜ ਇਮਾਨਦਾਰ ਅਖਵਾਉਣ ਵਾਲੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਸਰਕਾਰੀ ਖਜ਼ਾਨੇ ਦੀ ਖੂਬ ਲੁੱਟ ਕੀਤੀ ਹੈ, ਜਿਸ ਦਾ ਖੁਲਾਸਾ ਮਾਨ ਸਰਕਾਰ ਵੱਲੋਂ ਪਿਛਲੇ ਵਰ੍ਹੇ ਦਸੰਬਰ ਮਹੀਨੇ ਵਿੱਚ ਜ਼ਿਲ੍ਹਾ ਬਠਿੰਡਾ ਅਧੀਨ ਪੈਂਦੀ ਮੌੜ ਮੰਡੀ ਦੇ ਵਿੱਚ ਕੀਤੀ ਗਈ ਰੈਲੀ ਦੇ ਖਰਚਿਆਂ ਤੋਂ ਹੋਇਆ, ਕਿਉਂਕਿ ਇਹ 4 ਕਰੋੜ 16 ਲੱਖ ਰੁਪਏ ਦੇ ਸਾਰੇ ਖਰਚਿਆਂ ਦਾ ਭੁਗਤਾਨ ਸਰਕਾਰੀ ਖਜ਼ਾਨੇ ਚੋਂ ਕੀਤਾ ਗਿਆ ਹੈ। ਪੰਜਾਬ ਦੇ ਝੂਠੇ ਇਮਾਨਦਾਰ ਹੋਣ ਦਾ ਖੁਲਾਸਾ ਬਠਿੰਡਾ ਦੇ ਆਰਟੀਆਈ ਕਾਰਕੁਨ ਰਾਜਨਦੀਪ ਸਿੰਘ ਨੇ ਕੀਤਾ ਹੈ। ਮੌੜ ਰੈਲੀ ਦੇ ਖਰਚਿਆਂ ਸੰਬੰਧੀ ਸੰਬੰਧਿਤ ਵਿਭਾਗਾਂ ਤੋਂ ਸੂਚਨਾ ਦੇ ਅਧਿਕਾਰ ਤਹਿਤ ਮੰਗੀ ਗਈ ਜਾਣਕਾਰੀ ਵਿੱਚ ਹੋਇਆ। ਸੂਚਨਾ ਅਨੁਸਾਰ ਲੋਕ ਸਭਾ ਚੋਣਾਂ ਦਾ ਆਗਾਜ਼ ਹੋਣ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਆਪਣੀਆਂ ਪ੍ਰਾਪਤੀਆਂ ਗਿਣਾਉਣ ਅਤੇ ਮੌੜ ਸਮੇਤ ਬਠਿੰਡਾ ਖੇਤਰ ਲਈ ਵਿਕਾਸ ਕਾਰਜਾਂ ਨੂੰ ਹੁਲਾਰਾ ਦੇਣ ਲਈ 17 ਦਸੰਬਰ 2023 ਨੂੰ ਵਿਧਾਨ ਸਭਾ ਹਲਕਾ ਮੌੜ ਵਿੱਚ ਵਿਸ਼ਾਲ ਰੈਲੀ ਕੀਤੀ ਗਈ ਸੀ, ਜਿਸ ਦਾ ਪ੍ਰਬੰਧ ਕਰਨ ਵਾਲੀ ਇੱਕ ਨਿੱਜੀ ਕੰਪਨੀ ਨੂੰ ਸਰਕਾਰੀ ਖਜ਼ਾਨੇ ਵਿੱਚੋਂ 1 ਕਰੋੜ 62 ਲੱਖ ਰੁਪਏ 80,313 ਰੁਪਏ ਦਿੱਤੇ ਗਏ ਨੇ।
ਮੀਡੀਆ ਇਸ ਨੂੰ ਜਾਂ ਆਮ ਚਰਚਾ ਦੇ ਵਿੱਚ ਇਸ ਨੂੰ ਲੁਟਾਇਆ ਕਿਹਾ ਜਾਂਦਾ ਹੈ, ਪਰ ਚਲੋ ਆਪਾਂ ਰਿਆਇਤ ਕਰਦੇ ਹਾਂ ਸਰਕਾਰ ਦੇ ਨਾਲ ਕਿ ਖਰਚੇ ਗਏ ਨੇ। ਜਦ ਕਿ ਬਠਿੰਡਾ, ਮਾਨਸਾ, ਬਰਨਾਲਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਸੰਗਰੂਰ ਤੇ ਮੋਗਾ ਤੋਂ ਸਰਕਾਰੀ ਅਤੇ ਨਿੱਜੀ ਬੱਸਾਂ ਦੀਆਂ, ਨਿੱਜੀ ਕੰਪਨੀਆਂ ਦੀਆਂ ਬੱਸਾਂ, ਜਿਨ੍ਹਾਂ ਦੀ ਸੰਖਿਆ 1751, ਰਾਹੀਂ ਲੋਕਾਂ ਨੂੰ ਰੈਲੀ ਵਿੱਚ ਢੋਇਆ ਗਿਆ ਹੈ, ਜਿਨ੍ਹਾਂ ਦਾ ਕਰੋੜਾਂ ਰੁਪਏ ਦਾ ਕਿਰਾਇਆ ਅਤੇ ਤੇਲ ਖਰਚਾ ਸਰਕਾਰੀ ਖਜ਼ਾਨੇ ਵਿੱਚੋਂ ਭਰਿਆ ਗਿਆ ਹੈ। ਇੱਥੇ ਹੀ ਬਸ ਨਹੀਂ, ਵਰਕਰਾਂ ਲਈ ਸ਼ਾਹੀ ਖਾਣੇ ਦਾ ਪ੍ਰਬੰਧ ਵੀ ਕੀਤਾ ਗਿਆ, ਜਿਸ ਲਈ ਸਰਕਾਰ ਨੇ ਖਜ਼ਾਨੇ ਵਿੱਚੋਂ 25,33,545 ਰੁਪਏ ਖਰਚੇ ਨੇ, ਜਦ ਕਿ ਪਾਣੀ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਦੇ 2620 ਡੱਬੇ 3,13,849 ਰੁਪਏ ਸਰਕਾਰੀ ਖਜ਼ਾਨੇ ਵਿੱਚੋਂ ਜਿਹੜੇ ਆ ਪਾਣੀ ਵਾਂਗੂ ਵਹਾਏ ਗਏ ਆ। ਸਰਕਾਰ ਦੀ ਬੋਲੀ ਬੋਲਣ ਵਾਲੇ ਕੁਝ ਖਾਸ ਮੀਡੀਆ ਅਦਾਰਿਆਂ ਨਾਲ ਸੰਬੰਧਿਤ 20 ਨੁਮਾਇੰਦਿਆਂ ਦਾ ਠਹਿਰਾਓ ਬਠਿੰਡਾ ਦੇ ਇੱਕ ਮਹਿੰਗੇ ਹੋਟਲ ਦੇ ਵਿੱਚ ਕੀਤਾ ਗਿਆ ਹੈ, ਜਿੱਥੇ ਉਹਨਾਂ ਦੇ ਠਹਿਰਨ ਅਤੇ ਖਾਣ ਪੀਣ ਲਈ ਖਜ਼ਾਨੇ ਵਿੱਚੋਂ 1,17,209 ਰੁਪਏ ਦਾ ਬਿੱਲ ਭਰਿਆ ਗਿਆ ਹੈ। ਜਦ ਕਿ ਰੈਲੀ ਵਿੱਚ ਲੋਕਾਂ ਦੀ ਭੀੜ ਇਕੱਠੀ ਕਰਨ ਲਈ ਸੱਦੇ ਗਏ ਗਾਇਕ ਨਛੱਤਰ ਗਿੱਲ ਤੇ ਸਰਕਾਰੀ ਖਜ਼ਾਨੇ ਵਿੱਚੋਂ ਕੁਝ ਮਿੰਟਾਂ ਲਈ 3 ਲੱਖ ਮੀਂਹ ਵਾਂਗੂ ਵਹਾਇਆ ਗਿਆ ਹੈ। 75,090 ਰੁਪਏ ਦੇ, ਮਾਫ ਕਰਨਾ, 7590 ਰੁਪਏ ਦੇ ਮਹਿੰਗੇ ਮੁੱਲ ਦੇ ਦੋ ਸ਼ਾਲ, ਲੋਈਆਂ ਅਤੇ 83,614 ਰੁਪਏ ਦੇ ਸਨਮਾਨ ਚਿੰਨ੍ਹ ਵੀ ਸਰਕਾਰੀ ਖਜ਼ਾਨੇ ਵਿੱਚੋਂ ਖਰੀਦੇ ਗਏ ਅਤੇ ਪ੍ਰਿੰਟਿੰਗ ਮਟੀਰੀਅਲ ਲਈ 79,000 ਰੁਪਏ ਖਰਚੇ ਗਏ, ਜਦ ਕਿ 17,500 ਰੁਪਏ ਦੇ ਫੁੱਲ ਅਤੇ ਤੌਲੀਏ ਖਜ਼ਾਨੇ ਵਿੱਚੋਂ ਖਰੀਦੇ ਗਏ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਮੁਖੀ ਅਰਵਿੰਦ ਕੇਜਰੀਵਾਲ ਦਾ ਜਹਾਜ਼ ਉਤਾਰਨ ਲਈ ਹੈਲੀਪੈਡ ਬਣਾਉਣ ਲਈ ਹਾਸਲ ਕੀਤੀ 22 ਏਕੜ 7 ਕਨਾਲ 606 ਮਰਲੇ ਜਗ੍ਹਾ ਦਾ ਸੰਬੰਧਿਤ ਲੋਕਾਂ ਨੂੰ 5,72,812 ਰੁਪਏ ਦਾ ਮੁਆਵਜ਼ਾ ਵੀ ਸਰਕਾਰੀ ਖਜ਼ਾਨੇ ਚੋਂ ਭਰਿਆ ਗਿਆ ਹੈ। ਜਦਕਿ ਰੈਲੀ ਦਾ ਖਰਚਾ ਕਰਨ ਵਾਲੀ ਲਈ ਵਰਤੀ ਗਈ 5 ਨੈਟ ਇੰਟਰਨੈਟ ਲਾਈਨਜ਼ ਲਈ 1,15,000 ਰੁਪਏ ਅਤੇ ਕੁਰੰਟ ਟੈਲੀਵੇਟਰ ਲਿਮਟਿਡ ਇੰਟਰਨੈਟ ਨੂੰ 2,36,000 ਰੁਪਏ ਦਾ ਭੁਗਤਾਨ ਕੀਤਾ ਗਿਆ ਹੈ। ਇਸੇ ਤਰ੍ਹਾਂ ਨਾਲ ਸੁਮਿਤ ਕੁਮਾਰ ਕੇਜਰੀਵਾਲ ਦੇ ਠਹਿਰਾਓ ਲਈ 6210 ਰੁਪਏ ਖਰਚੇ ਗਏ। ਕੁਰਸੀਆਂ ਦੀ ਸਾਫ਼ ਸਫਾਈ ਕਰਨ ਲਈ ਮਜ਼ਦੂਰਾਂ ਨੂੰ 17,500 ਰੁਪਏ ਦਿੱਤੇ ਗਏ, ਜਦਕਿ ਰੈਲੀ ਵਿੱਚ 3,00,6469 ਰੁਪਏ ਦੀ ਲਾਗਤ ਨਾਲ ਆਰਜੀ ਤੌਰ ਤੇ VVIP ਪਖਾਨੇ ਫਿੱਟ ਕੀਤੇ ਗਏ। ਰੈਲੀ ਤੋਂ ਇੱਕ ਦਿਨ ਪਹਿਲਾਂ ਮੌੜ ਪੁੱਜੇ VIPs ਨੂੰ ਸਰਕਾਰੀ ਖਜ਼ਾਨੇ ਵਿੱਚੋਂ 50,000 ਰੁਪਏ ਦਾ ਸ਼ਾਹੀ ਭੋਜਨ ਛਕਾਇਆ ਗਿਆ, ਜਦਕਿ ਰੈਲੀ ਵਾਲੇ ਦਿਨ ਮੀਡੀਆ ਅਤੇ VIPs ਨੂੰ 16 ਲੱਖ ਦੇ ਪਕਵਾਨ ਛਕਾਏ ਗਏ। ਮੁੱਖ ਮੰਤਰੀ ਨੂੰ ਹੈਲੀਪੈਡ ਤੋਂ ਰੈਲੀ ਵਾਲੇ ਸਥਾਨ ਤੱਕ ਪਹੁੰਚਾਉਣ ਲਈ 17,200 ਰੁਪਏ ਵਿੱਚ ਨਿੱਜੀ ਇਨੋਵਾ ਗੱਡੀ ਦਾ ਪ੍ਰਬੰਧ ਕੀਤਾ ਗਿਆ। ਸੰਚਾਰ ਸੇਵਾਵਾਂ ਲਈ ਭਾਰਤੀ ਸੰਚਾਰ ਨਿਗਮ BSNL ਤੋਂ 77,412 ਰੁਪਏ ਵਿੱਚ ਇੰਟਰਨੈਟ ਦੀ ਸਹੂਲਤ ਖਰੀਦੀ ਗਈ, ਜਿਸ ਦਾ ਭੁਗਤਾਨ ਸਰਕਾਰੀ ਖਜ਼ਾਨੇ ਵਿੱਚੋਂ ਕੀਤਾ ਗਿਆ। ਇਸ ਤੋਂ ਇਲਾਵਾ ਰੈਲੀ ਲਈ ਕਈ ਦਿਨ ਪਹਿਲਾਂ ਤੈਨਾਤ ਕੀਤੀ ਗਈ ਸੂਬੇ ਭਰ ਦੀ ਪੁਲਿਸ ਦਾ ਖਰਚਾ ਵੱਖਰਾ ਹੈ, ਜਿਸ ਦਾ ਕਈ ਦਿਨ ਪਹਿਲਾਂ ਦਾ ਬੋਝ ਵੀ ਸਰਕਾਰੀ ਖਜ਼ਾਨੇ ਉੱਪਰ ਹੀ ਪਿਆ ਹੈ। ਭਗਵੰਤ ਮਾਨ ਸਰਕਾਰ ਵੱਲੋਂ ਸਰਕਾਰੀ ਖਜ਼ਾਨੇ ਦੀ ਖੁੱਲ੍ਹ ਕੇ ਦੁਰਵਰਤੋਂ ਕਰਦਿਆਂ ਮੌੜ ਰੈਲੀ ਉੱਪਰ ਖਰਚ ਕੀਤੇ ਗਏ ਕਰੋੜਾਂ ਰੁਪਏ ਦਾ ਬੋਝ ਸੂਬੇ ਦੇ ਆਮ ਲੋਕਾਂ ਦੀਆਂ ਜੇਬਾਂ ਉੱਪਰ ਪਿਆ ਹੈ, ਜੋ ਇਸ ਸਰਕਾਰ ਤੋਂ ਬਦਲਾਅ ਦੀ ਆਸ ਵਿੱਚ ਆਪਣੇ ਸੁਨਹਿਰੀ ਭਵਿੱਖ ਦੀ ਉਮੀਦ ਲਗਾਈ ਬੈਠੇ ਸਨ। ਇਹ ਅੰਕੜਾ 7 ਮਹੀਨੇ ਪਹਿਲਾਂ ਹੋਈ ਇੱਕ ਸਿਰਫ ਰੈਲੀ ਦੇ ਉੱਪਰ ਲੁਟਾਏ ਗਏ ਸਰਕਾਰੀ ਖਜ਼ਾਨੇ ਦੇ ਖਰਚੇ ਦਾ ਹੈ, ਜਦਕਿ ਉਸ ਤੋਂ ਬਾਅਦ ਅਤੇ ਲੋਕ ਸਭਾ ਚੋਣਾਂ ਦੌਰਾਨ ਮੁੱਖ ਮੰਤਰੀ ਵੱਲੋਂ ਦਰਜਨਾਂ ਰੈਲੀਆਂ ਕੀਤੀਆਂ ਗਈਆਂ ਨੇ। ਉਹਨਾਂ ਉੱਪਰ ਵੀ ਇਸੇ ਤਰ੍ਹਾਂ ਨਾਲ ਸਰਕਾਰੀ ਖਜ਼ਾਨਾ ਲੁਟਾਏ ਜਾਣ ਤੋਂ ਇਨਕਾਰ ਫਿਲਹਾਲ ਦੀ ਘੜੀ ਤਾਂ ਨਹੀਂ ਕੀਤਾ ਜਾ ਸਕਦਾ। ਇਹ ਉਹ ਅੰਕੜੇ ਨੇ ਤੇ RTI ਰਾਹੀਂ ਅੰਕੜੇ ਸਾਹਮਣੇ ਆਏ ਨੇ। ਇਹ ਅੰਕੜੇ ਨਾ ਤਾਂ ਮੈਂ ਆਪਣੇ ਪੱਲਿਓਂ ਦਿੱਤੇ ਨੇ, ਨਾ ਹੀ ਮੈਂ ਆਪਣੇ ਕੋਲੋਂ ਘੜੇ ਨੇ। ਇਹ RTI ਕਾਰਕੁਨ ਨੇ ਪਾਈ ਰਿਟ ਅਪੀਲ ਲਾਈ ਸੀ, ਉਹਦੇ ਰਾਹੀਂ ਇਹ ਵੱਖ-ਵੱਖ ਵਿਭਾਗਾਂ ਤੋਂ ਜਿਹੜੇ ਅੰਕੜੇ ਇਕੱਤਰ ਹੋਏ ਨੇ, ਉਹਨਾਂ ਨੂੰ ਅੱਜ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਹੈ। ਤੁਸੀਂ ਖੁਦ ਅੰਦਾਜ਼ਾ ਲਾ ਲਓ, ਮੈਂ ਕਿਸੇ ਨੂੰ ਬਰੀ ਨਹੀਂ ਕਰਦਾ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ, ਚਰਨਜੀਤ ਸਿੰਘ ਚੰਨੀ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ, ਮੈਂ ਆਪਣੀ ਜ਼ਿੰਦਗੀ 'ਚ ਤਿੰਨ ਮੁੱਖ ਮੰਤਰੀ ਦੇਖੇ ਆ। ਮੈਂ ਇਹਨਾਂ ਨੂੰ ਬਰੀ ਨਹੀਂ ਕਰਦਾ ਕਿ ਇਹਨਾਂ ਨੇ ਨਹੀਂ ਕੀਤਾ ਸੀ, ਪਰ ਸਵਾਲ ਤਾਂ ਇਹ ਪੈਦਾ ਹੁੰਦਾ ਹੈ ਕਿ ਇਹਨਾਂ ਤੋਂ ਦੁਖੀ ਹੋ ਕੇ ਸਾਡੇ ਵਰਗੇ ਲੋਕਾਂ ਨੇ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਲਈ ਕਿਹਾ ਕਿ ਬਈ ਇੱਕ ਵਾਰ ਬਦਲਾਅ ਦੇਖਣਾ ਚਾਹੀਦਾ। ਕੋਈ ਗੱਲ ਇਹ ਇਹਨਾਂ ਦੇ ਨਾਅਰਿਆਂ ਤੋਂ ਪ੍ਰਭਾਵਿਤ ਹੋ ਕੇ, ਮੁੱਖ ਮੰਤਰੀ ਭਗਵੰਤ ਮਾਨ ਦੇ ਸਿਆਸੀ ਸਟਾਇਰਾਂ ਤੋਂ, ਸਿਆਸੀ ਵਿੰਗਾਂ ਤੋਂ ਪ੍ਰਭਾਵਿਤ ਹੋ ਕੇ ਕਿ ਵੀ ਵਾਕਈ ਜੇ ਬੰਦਾ ਇਹ ਗੱਲਾਂ ਕਰਦਾ ਤਾਂ ਵਾਕਈ ਇਹ ਬੰਦਾ ਇੱਦਾਂ ਕਰੂਗਾ ਵੀ, ਪਰ ਹੋਇਆ ਉਲਟ ਹੈ, ਤੁਹਾਡੇ ਸਾਹਮਣੇ ਹੀ ਆ। ਉਹ ਰੈਲੀ ਜਿਹੜੀ ਰੈਲੀ ਸਰਕਾਰੀ ਤੌਰ ਤੇ ਕੀਤੀ ਗਈ, ਉੱਥੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ ਸੱਦਿਆ ਗਿਆ। ਉੱਥੇ ਆਲਮੋਸਟ ਕੋਈ ਆਮ ਬੰਦਾ ਨਹੀਂ ਸੱਦਿਆ ਗਿਆ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸੀ। ਤੁਸੀਂ ਉਸ ਰੈਲੀ ਦੀ ਫੁਟੇਜ ਕੱਢ ਕੇ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂਗਾ। ਉੱਥੇ ਜੋ ਕੁਝ ਵਾਪਰਿਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਮੌੜ ਰੈਲੀ ਦੀ ਫੁਟੇਜ ਆਮ ਆਦਮੀ ਪਾਰਟੀ ਦੀ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਨੇ ਉਹਨਾਂ ਤੇ ਉਪਲਬਧ ਹੈ ਕਿ ਜਿਹੜੀਆਂ ਗੱਲਾਂ ਤੁਸੀਂ ਵੋਟਾਂ ਤੋਂ ਪਹਿਲਾਂ ਕਰਦੇ ਸੀ, ਤੁਸੀਂ ਅੱਜ ਵੀ ਨਹੀਂ ਹਟਦੇ। ਇੱਕ ਤਾਂ ਹੁੰਦਾ ਕਿ ਬੰਦਾ ਚਲੋ ਯਾਰ ਠੀਕ ਹੈ, ਅਸੀਂ ਉਹ ਕਰ ਲਈਆਂ, ਉਹ ਅਸੀਂ ਹੁਣ ਛੱਡਤੀਆਂ, ਅੱਜ ਅਸੀਂ ਇਹੋ ਜਿਹੇ ਹਾਂ। ਤੁਸੀਂ ਅੱਜ ਵੀ ਉਹੀ ਗੱਲਾਂ ਕਰਦੇ ਹੋ, ਸਟੇਜ ਦੇ ਉੱਤੇ ਗੱਲਾਂ ਹੋਰ ਕਰਦੇ ਹੋ। ਉਸੇ ਰੈਲੀ 'ਚ ਹੀ ਦੂਜਿਆਂ ਨੂੰ ਨਿੰਦ ਕੇ ਗਏ ਆ ਮੁੱਖ ਮੰਤਰੀ ਭਗਵੰਤ ਮਾਨ, ਉਸੇ ਰੈਲੀ 'ਚ ਹੀ ਦੂਜਿਆਂ ਤੇ ਅਜਿਹੇ ਇਲਜ਼ਾਮ ਲਾ ਕੇ ਗਏ ਆ ਜਿਹੜੀ ਰੈਲੀ ਦਾ ਖਰਚਾ ਇੰਨਾ। ਹੁਣ ਤੁਸੀਂ ਕਹੋਗੇ ਕਿ ਇੰਨਾ ਕੁ ਤਾਂ ਖਰਚਾ ਆਉਂਦਾ ਹੀ ਆ, ਤੇ ਫਿਰ ਕਰਨ ਦੀ ਕੀ ਲੋੜ ਹੈ? ਇਹੀ ਪੈਸਾ, ਇਹੀ ਕਰੋੜਾਂ ਰੁਪਇਆ ਜੇ ਮੌੜ ਮੰਡੀ ਦੇ ਵਿਕਾਸ ਤੇ ਲਾਇਆ ਹੁੰਦਾ, ਜੇ ਮੌੜ ਮੰਡੀ ਦਾ ਸੀਵਰੇਜ ਠੀਕ ਕਰਨ ਤੇ ਲਾਇਆ ਹੁੰਦਾ, ਤਾਂ ਮੁੱਖ ਮੰਤਰੀ ਨੂੰ ਮੌੜ ਮੰਡੀ ਦੇ ਵਿੱਚ, ਮੈਂ ਸਖਤ ਸ਼ਬਦ ਨਹੀਂ ਵਰਤਣਾ ਚਾਹੁੰਦਾ, ਮੌੜ ਮੰਡੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਗੱਡੀ ਦੇ ਵਿੱਚ ਬਹਿ ਕੇ ਉੱਥੋਂ ਭੱਜਣਾ ਨਾ ਪੈਂਦਾ। ਜਿਸ ਪ੍ਰਕਾਰ ਸ਼ਹਿਰ ਵਾਸੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਆਪਣੀ ਮੰਗ ਰੱਖਣ ਦੇ ਲਈ, ਤਾਂ ਮੁੱਖ ਮੰਤਰੀ ਉੱਥੋਂ ਭੱਜੇ। ਜੇ ਇਹੀ ਕਰੋੜ 1.5 ਕਰੋੜ ਰੁਪਇਆ ਛੋਟਾ ਫੰਕਸ਼ਨ ਕਰਕੇ ਮੁੱਖ ਮੰਤਰੀ ਜਾਂਦੇ, ਛੋਟਾ ਫੰਕਸ਼ਨ ਕਰਕੇ ਮੌੜ ਮੰਡੀ ਦੇ ਸੀਵਰੇਜ ਤੇ, ਅੱਜ ਤੁਸੀਂ ਮੌੜ ਕਲਾਂ, ਮੌੜ ਪਿੰਡ ਤੇ ਮੌੜ ਮੰਡੀ ਦਾ ਜਾ ਕੇ ਅੱਜ ਵੀ ਹਾਲ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਨਾਲ ਉਹ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਤਾਂ ਇਹ ਹੁੰਦੇ ਆ ਕਹਿਣੀ ਤੇ ਕਥਨੀ ਦੇ ਵਿੱਚ ਫਰਕ, ਤੇ ਜਿਸ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਫ਼ ਉਤਰਦੇ ਨਜ਼ਰ ਆਉਂਦੇ ਆ ਕਿ ਉਹਨਾਂ ਦੀ ਕਹਿਣੀ ਕੁਝ ਹੋਰ ਹੈ, ਗੱਲਾਂ ਕੁਝ ਹੋਰ ਨੇ ਤੇ ਜਿਹੜਾ ਕੰਮ ਕੁਝ ਹੋਰ ਨੇ, ਉਹ ਤੁਹਾਡੇ ਸਾਹਮਣੇ ਨੇਗੇ। ਇਹ ਅੰਕੜੇ ਬਿਆਨ ਕਰਦੇ ਆ ਚੀਕ ਚੀਕ ਕੇ ਕਿ ਕਿਸ ਤਰ੍ਹਾਂ ਨਾਲ ਇਮਾਨਦਾਰੀ, ਵੀਆਈਪੀ ਕਲਚਰ ਖਤਮ ਕਰਨ ਦਾ ਨਾਅਰਾ ਦੇ ਕੇ ਆਏ ਹੋਏ ਲੋਕ ਅੱਜ ਵੀ ਉਸੇ ਲੀਹ ਤੇ ਚੱਲਦੇ ਆ ਜਿੱਥੇ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ ਚੱਲਦੇ ਸੀ।